ਸਾਰਿਆਂ ਨੂੰ ਮੈਂ ਸਵਾਗਤ ਕਰਦੀ ਹਾਂ ਆਪਣੀ ਵੀਡੀਓ ਵਿੱਚ ਜੀ Hardeep. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਜੀ, ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਕੜਵਾ ਕਰੇਲਾ।
आइडिया अच्छा है।
ਉਹਦੇ ਵਿੱਚ ਜੀ ਮੈਦਾ ਲੈ ਲਿਆ ਜੀ।
असाइनमेंट कंप्लीट हो गया ना?
ਮੈਦੇ ਵਿੱਚ 2 ਬੜੇ ਚਮਚ ਘਿਓ ਦੇ ਪਾ ਲੈਣੇ ਆ ਜੀ।
बड़ा निकम्मा सा लगता है, कैसे इसी घर का हो। घर में जगराता है, उसके बिना तो रौनक अधूरी लगेगी।
बिल्कुल ठीक कह रहे हैं आप। उसकी ऐसी आदत पड़ गई है ना कि उसके बिना घर अधूरा।
ਹਾਂਜੀ, ਘਿਓ ਪਾ ਲਿਆ ਜੀ। ਹੁਣ ਜੀ ਕਾਲੀ ਮਿਰਚ ਪਾਵਾਂਗੇ ਜੀ, ਇੱਕ ਬੜਾ ਚਮਚ ਪਾਵਾਂਗੇ ਜੀ।
कोई भरोसा नहीं, इसलिए जितना जल्दी हो सके मैं आपको इस
ਚਮਚ ਪਾ ਲਿਆ ਜੀ ਹੁਣ।
घर में पापा के साथ सब वापस से बहुत प्यार करने लगे, और जब वो वहाँ नहीं जाएगा ना तो सब उसे मिस करेंगे, उसके बारे में पूछेंगे और तब मौका देखते
ਹਾਂਜੀ ਜੀ, ਜਮੈਣ ਪਾ ਲਿਆ ਜੀ।
और देखना, ये जानकर ना आपको माफ भी कर देंगे और आपको एक्सेप्ट भी कर लेंगे।
ਥੋੜ੍ਹਾ ਜਿਹਾ ਜੀ ਜੀਰਾ ਪਾ ਲਿਆ ਜੀ।
जाओ पुत्र, नहीं जाओ।
ਕਸਤੂਰੀ ਮੇਥੀ ਪਾ ਲਈ ਜੀ।
को कहूँगी क्या?
वो कहना क्या है पुत्र, आप उसकी माँ से भी मिलेंगे। अरे घर में जगराता है, उसे भी बुला लो।
हाँ भाभी, बुलाओ ना कैंडी की मम्मी को।
और हम भी इस माँ को
ਗਰਮ ਮਸਾਲਾ ਪਾ ਲਿਆ ਜੀ।
आप लोग सचमुच कैंडी की मम्मा से मिलना चाहेंगे?
हाँ बिल्कुल, क्यों नहीं, जल्दी बुला, भूलना मत।
ਚਾਟ ਮਸਾਲਾ ਪਾ ਲਿਆ ਜੀ। ਧਨੀਆ ਪਾਊਡਰ ਪਾ ਲਿਆ ਜੀ।
लक्ष्मी होती है और आप मेरा साथ देंगे कि वे पहले ही इंतजार करती।
ਹਾਂਜੀ, ਹੁਣ ਜੀ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ ਜੀ।
इससे पहले कि वो घर में आए, मुझे खुशबीर अंकल के सामने अपना सारा बहाना तोड़ना ही पड़ेगा। फिर खुशबीर अंकल जी को पता चलेगा कि कैंडी उसके मारे हुए मुकाबले में बेटे का बेटा है।
ਹਾਂਜੀ, ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜੀ ਗੁੰਨ ਲੈਣਾ ਵਾ ਜੀ। ਥੋੜ੍ਹਾ ਕੈੜਾ ਰੱਖਣਾ ਵਾ ਜੀ, ਪਤਲਾ ਨਹੀਂ ਜ਼ਿਆਦਾ ਕਰਨਾ ਹੈਗਾ ਜੀ। ਹਾਂਜੀ ਜੀ, ਆਟਾ ਗੁੰਨ ਲਿਆ ਜੀ। ਇਹਨੂੰ 10 ਮਿੰਟ ਲਈ ਜੀ ਰੈਸਟ ਕਰਨ ਲਈ ਰੱਖ ਦੇਵਾਂਗੇ ਜੀ। ਹਾਂਜੀ ਜੀ, ਰੈਸਟ 'ਤੇ ਰੱਖਿਆ ਸੀਗਾ ਜੀ, ਆਟਾ ਠੀਕ ਹੋ ਗਿਆ ਜੀ। ਹੁਣ ਬਣਾਉਂਦੇ ਆ ਜੀ। ਉਂਗਲੀ ਨਾਲ ਧਿਆਨ ਨਾਲ। ਹਾਂਜੀ ਜੀ, ਹੁਣ ਬਣਾਉਂਦੇ ਆ ਜੀ ਕੜਵਾ ਕਰੇਲਾ। ਆਪਾਂ ਨੇ ਲੋਈ ਲੈ ਲੈਣੀ ਆ ਜੀ, ਥੋੜ੍ਹੀ ਛੋਟੀ ਲੈਣੀ ਆ ਜੀ, ਜਮਾਂ ਹੀ ਛੋਟੀ ਲੈਣੀ ਆ।
ਵੇਲ ਲਾਂਗੇ ਜੀ ਚੰਗੀ ਤਰ੍ਹਾਂ। ਹਾਂਜੀ ਜੀ, ਹੁਣ ਇੰਨਾ ਛੱਡ ਕੇ ਜੀ ਆਪਣੇ ਕੱਟ ਲਾਉਣਾ, ਇੱਧਰੋਂ ਇੰਨਾ ਛੱਡ ਕੇ ਇੱਧਰ ਲਾ ਲੈਣਾ ਵਾ ਜੀ, ਇੰਨਾ ਛੱਡ ਦੇਣਾ ਵਾ ਜੀ, ਇੰਨਾ ਛੱਡ ਕੇ ਜੀ। ਐਵੇਂ ਲਾ ਲੈਣਾ ਜੀ ਕੱਟ। ਐਵੇਂ ਜੀ ਕੱਟ ਲਾ ਲੈਣੇ ਆ ਜੀ, ਪੂਰਾ ਨਹੀਂ ਕੱਟਣਾ ਜੀ। ਆਹ ਦੇ ਜੀ ਕੜਵਾ ਕਰੇਲਾ ਐਵੇਂ ਜੀ ਆਪਾਂ ਨੇ ਐਵੇਂ ਪਾ ਲੈਣਾ ਜੀ ਵਿੱਚ। ਕੱਚੇ ਕਰਕੇ ਕੱਢ ਲੈਣੇ ਆ ਜੀ ਸਾਰੇ ਜੀ ਐਵੇਂ ਹੀ। ਫਿਰ ਦੁਬਾਰੇ ਸਾਰੇ ਕਰਾਂਗੇ ਜੀ ਪੱਕੇ, ਫਿਰ ਇੱਕ ਕਰ ਲੈਣਾ ਜੀ ਐਵੇਂ ਐਵੇਂ ਜੀ। ਸਾਰੇ ਬਣਾ ਕੇ ਮਿਲਦੇ ਆ ਜੀ, ਸਾਰੇ ਬਣਾ ਕੇ ਜੀ ਮਿਲਦੇ ਆ ਐਵੇਂ ਹੀ। ਹਾਂਜੀ ਜੀ, ਐਵੇਂ ਪਹਿਲਾਂ ਬਣ ਦੱਸਿਆ ਜੀ, ਹੁਣ ਅਖੀਰਲਾ ਬਣਾ ਰਹੀ ਹਾਂ ਜੀ। ਅਖੀਰਲਾ ਮੈਂ ਕਿਹਾ ਇੱਕ ਵਾਰੀ ਹੋਰ ਦੱਸ ਦੇਵਾਂ ਜੀ, ਐਵੇਂ ਜੀ ਬਣਾਉਣਾ ਵਾ।
ਠੀਕ ਹੈ ਜੀ। ਇਹ ਐਵੇਂ ਕਰਕੇ ਦੇਖੋ ਜੀ, ਆਹ ਦੇਖੋ ਜੀ, ਐਵੇਂ ਆ ਕਰੇਲਾ ਵਾ ਜੀ, ਆਪਾਂ ਨੇ ਐਵੇਂ ਪਾ ਦੇਣੇ ਆ ਜੀ। ਹਾਂਜੀ ਜੀ, ਆਪਾਂ ਕੱਚੇ ਕੱਢੇ ਨੇ ਜੀ, ਸਾਰੇ ਕੱਚੇ ਕੱਢ ਕੱਢ ਕੇ ਹੋ ਗਏ। ਹੁਣ ਜੀ ਇਹਨਾਂ ਨੂੰ ਪਕਾਵਾਂਗੇ ਜੀ, ਮਿਲਦੇ ਆ ਜੀ ਜੇ ਪਕਾ। ਹਾਂਜੀ ਜੀ, ਕੱਚੇ ਕਰੇ ਹੋਏ ਸੀਗੇ ਇਹ ਜੀ, ਹੁਣ ਆਪਾਂ ਪਕਾ ਲਾਂਗੇ ਜੀ ਇਹਨਾਂ ਨੂੰ ਦੁਬਾਰਾ ਜੀ। ਹਾਂਜੀ ਜੀ, ਐਵੇਂ ਜੀ ਪਕਾ ਲਾਂਗੇ ਜੀ ਚੰਗੀ ਤਰ੍ਹਾਂ ਜੀ। ਹਾਂਜੀ ਜੀ, ਦੂਜਾ ਵੀ ਪਕਾਉਣ ਲੱਗੇ ਹਾਂ।
11, 12 ਸਿਤੰਬਰ ਸ਼ਾਮ 6:30।
ਹਾਂਜੀ ਜੀ, ਦੂਜਾ ਵੀ ਪਕਾਉਣ ਲੱਗੇ ਹਾਂ।
ਹਾਂਜੀ ਜੀ, ਇਹਨੂੰ ਵੀ ਜੀ ਕਰ ਲੈਂਦੇ ਹਾਂ। ਹਾਂਜੀ ਜੀ, ਬਣ ਗਿਆ ਜੀ ਕਰਵਾ ਕਰੇਲਾ ਜੀ। ਜੇ ਤੁਹਾਨੂੰ ਜੀ ਇਹ ਰੈਸਪੀ ਵਧੀਆ ਲੱਗੀ ਹੋਈ ਤਾਂ ਬਣਾਇਓ ਜ਼ਰੂਰ ਜੀ, ਘਰੇ ਟਰਾਈ ਜ਼ਰੂਰ ਕਰਿਓ ਜੀ। ਔਰ ਮੇਰੇ chanel ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਜੀ, ਸਪੋਰਟ ਕਰੋ ਮੇਰੇ chanel ਨੂੰ, ਬਾਬਾ ਜੀ ਸਪੋਰਟ ਕਰੋ ਜੀ ਮੇਰੇ chanel ਨੂੰ। ਧੰਨਵਾਦ ਜੀ ਮੇਰੀ ਵੀਡੀਓ ਦੇਖਣ ਵਾਸਤੇ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੀ।